ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਚੱਲੀ ਹਾਂ ਆਪਣੀ ਸਹੇਲੀ ਵੱਲ ਤੀਆਂ ਦਾ ਤਿਉਹਾਰ ਮਨਾਉਣ, ਜਿਸ ਨੂੰ ਤੀਜ ਵੀ ਕਹਿੰਦੇ ਨੇ ਤੇ ਜਿਹੜਾ ਮੌਨਸੂਨ ਦੇ ਆਉਣ ਦੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ, ਜਿੱਥੇ ਕੁੜੀਆਂ ਰਲ ਮਿਲ ਕੇ, ਇਕੱਠੀਆਂ ਹੋ ਕੇ, ਸੱਜ ਫੱਬ ਕੇ ਗਿੱਧੇ ਪਾਉਂਦੀਆਂ ਨੇ। ਤੇ ਮੇਰੀ ਸਹੇਲੀ ਵੱਲੋਂ ਅੱਜ ਮੈਨੂੰ ਸਪੈਸ਼ਲ ਇਨਵੀਟੇਸ਼ਨ ਆਇਆ ਹੈ ਕਿ ਤੂੰ ਤੀਆਂ ਉੱਪਰ ਵਲੌਗ ਬਣਾਉਣਾ ਆ ਤੇ ਲੋਕਾਂ ਨੂੰ ਜ਼ਰੂਰ ਦੱਸਣਾ ਹੈ ਕਿ ਤੀਆਂ ਜੋ ਹੈ ਉਹ ਕਿਉਂ ਮਨਾਈਆਂ ਜਾਂਦੀਆਂ ਨੇ। ਤੇ ਤੁਹਾਨੂੰ ਦੱਸਾਂਗੇ ਤੀਆਂ ਬਾਰੇ ਹਰ ਇੱਕ ਗੱਲ, ਤੇ ਬਣੇ ਰਹੋ ਸਾਡੇ ਨਾਲ। ਦੋਸਤੋ, ਅੱਜ ਅਸੀਂ ਆਏ ਹਾਂ ਲੋਹਾਰਕਾ ਰੋਡ NRI colony, ਜਿੱਥੇ ਬੀਬੀਆਂ, ਭੈਣਾਂ, ਧੀਆਂ ਸਭ ਇਕੱਠੀਆਂ ਹੋਈਆਂ ਨੇ ਤੀਆਂ ਮਨਾਉਣ। ਤੀਆਂ ਦੇ ਤਿਉਹਾਰ ਦਾ ਪੰਜਾਬ ਵਿੱਚ ਵਿਸ਼ੇਸ਼ ਮਹੱਤਵ ਹੈ। ਤੀਆਂ ਦਾ ਤਿਉਹਾਰ ਸਾਉਣ ਮਹੀਨੇ ਦੇ ਚਾਨਣ ਪੱਖ ਦੇ ਤੀਜੇ ਦਿਨ ਮਨਾਇਆ ਜਾਂਦਾ ਹੈ, ਇਸ ਲਈ ਇਸ ਨੂੰ ਸਾਉਣੀ ਤੀਆਂ ਜਾਂ ਹਰਿਆਲੀ ਤੀਆਂ ਵੀ ਕਿਹਾ ਜਾਂਦਾ ਹੈ। ਮੌਨਸੂਨ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ Teej ka tyohar. ਹਾੜ ਮਹੀਨੇ ਦੀ ਤਪਦੀ ਗਰਮੀ, ਝੁਲਸਾਉਣ ਵਾਲੀ ਲੂ ਅਤੇ ਖੁਸ਼ਕ ਵਾਤਾਵਰਣ ਤੋਂ ਰਾਹਤ ਦਿਵਾਉਣ ਵਾਲਾ ਸਾਉਣ ਦਾ ਮਹੀਨਾ ਆਪਣੇ ਨਾਲ ਠੰਡੀਆਂ ਹਵਾਵਾਂ, ਮੀਂਹ ਅਤੇ ਹਰਿਆਲੀ ਲੈ ਕੇ ਆਉਂਦਾ ਹੈ। ਪੁਰਾਣੇ ਸਮੇਂ ਵਿੱਚ ਨਵੀਆਂ ਵਿਆਹੀਆਂ ਮੁਟਿਆਰਾਂ ਦੇ ਵੀਰ ਉਹਨਾਂ ਨੂੰ ਲੈਣ ਆਉਂਦੇ ਸਨ, ਕਿਉਂਕਿ ਨਵੀਆਂ ਵਿਆਹੀਆਂ ਵਹੁਟੀਆਂ ਤੇ ਉਹਨਾਂ ਦੀਆਂ ਸੱਸਾਂ ਦਾ ਇਕੱਠੇ ਰਹਿਣਾ ਸਾਉਣ ਦੇ ਮਹੀਨੇ ਵਿੱਚ ਕਰੋਪੀ ਮੰਨਿਆ ਜਾਂਦਾ ਸੀ। ਇਸ ਲਈ ਨਵੀਆਂ ਵਿਆਹੀਆਂ ਮੁਟਿਆਰਾਂ ਪਹਿਲਾਂ ਸਾਉਣ ਮਹੀਨਾ ਆਪਣੇ ਪੇਕੇ ਘਰ ਕੱਟਦੀਆਂ ਹੁੰਦੀਆਂ ਸਨ। ਤੀਆਂ ਅਸਲ ਵਿੱਚ ਕੁੜੀਆਂ ਦੇ ਮੇਲ ਮਿਲਾਪ ਦਾ ਤਿਉਹਾਰ ਹੁੰਦਾ ਸੀ। ਤੀਆਂ ਵਿੱਚ ਖੀਰ, ਪੂੜੇ, ਗੁਲਗੁਲੇ, ਕੜਾਹ ਆਦਿ ਬਣਾਇਆ ਜਾਂਦਾ ਸੀ ਤੇ ਤੀਆਂ ਵਿੱਚ ਪਿੱਪਲ ਨਿੰਮਾਂ ਦੇ ਰੁੱਖਾਂ ਉੱਪਰ ਪੀਂਘਾਂ ਪਾ ਕੇ ਕੁੜੀਆਂ ਪੀਂਘਾਂ ਝੂਟਦੀਆਂ ਸੀ। ਤੀਆਂ ਮਨਾਉਣ ਲਈ ਕੁੜੀਆਂ ਪਿੰਡ ਦੇ ਖੁੱਲ੍ਹੇ ਮੈਦਾਨ ਵਿੱਚ ਇਕੱਠੀਆਂ ਹੋ ਕੇ ਗੀਤ ਗਾਉਂਦੀਆਂ, ਗਿੱਧੇ ਪਾਉਂਦੀਆਂ, ਬੋਲੀਆਂ ਪਾਉਂਦੀਆਂ ਤੇ ਨੱਚਦੀਆਂ ਸੀ। ਜਿਹੜੀਆਂ ਕੁੜੀਆਂ ਤੀਆਂ ਮਨਾਉਣ ਲਈ ਪੇਕੇ ਨਹੀਂ ਆ ਪਾਉਂਦੀਆਂ, ਉਹਨਾਂ ਲਈ ਮਾਤਾ ਪਿਤਾ ਤੀਆਂ ਦਾ ਸ਼ਗਨ ਭੇਜਦੇ ਹਨ, ਜਿਸ ਨੂੰ ਸੰਧਾਰਾ ਕਿਹਾ ਜਾਂਦਾ ਹੈ। ਇਸ ਸੰਧਾਰੇ ਵਿੱਚ ਮਿਠਾਈਆਂ, ਬਿਸਕੁਟ, ਮੱਠੇ, ਗੁਲਗੁਲੇ, ਸ਼ਗਨ ਦਾ ਸਮਾਨ ਆਦਿ ਹੁੰਦਾ ਹੈ। ਜਿੱਥੇ ਪਹਿਲਾਂ ਇਹ ਤਿਉਹਾਰ ਪਿੰਡਾਂ ਵਿੱਚ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਸੀ, ਪਰ ਬਦਲਦੇ ਸਮੇਂ ਦੇ ਨਾਲ ਨਾਲ ਇਸ ਨੂੰ ਮਨਾਉਣ ਦਾ ਉਤਸ਼ਾਹ ਔਰਤਾਂ ਵਿੱਚ ਘੱਟ ਹੁੰਦਾ ਜਾ ਰਿਹਾ ਸੀ। ਪਰ ਮੁੜ ਤੋਂ ਪਿੰਡਾਂ ਅਤੇ ਸ਼ਹਿਰਾਂ ਵਿੱਚ ਇਕੱਠੀਆਂ ਹੋ ਕੇ ਔਰਤਾਂ ਇਸ ਤਿਉਹਾਰ ਨੂੰ ਮਨਾਉਣ ਲੱਗ ਪਈਆਂ ਹਨ। ਆਓ ਅਸੀਂ ਵੀ ਮਨਾਉਂਦੇ ਹਾਂ ਤੀਆਂ ਦੇ ਇਸ ਤਿਉਹਾਰ ਨੂੰ ਪੂਰੇ ਜੋਸ਼ੋ ਖਰੋਸ਼ ਨਾਲ।
ਤੀਆਂ ਦੇ ਦਿਨ ਆਏ ਨੀ ਕੁੜੀਓ, ਤੀਆਂ ਦੇ ਦਿਨ ਆਏ।
ਛੋਲੇ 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 ਮੁੰਡਾ
ਘੱਟ ਰੋਣਗੇ, ਬਹੁਤੇ ਰੋਣਗੇ ਦਿਲਾਂ ਦੇ ਜਾਨੀ, ਨੀ ਮਾਪੇ ਤੈਨੂੰ ਘੱਟ ਰੋਣਗੇ, ਬਹੁਤੇ ਰੋਣਗੇ ਦਿਲਾਂ ਦੇ ਜਾਨੀ।
ਤੁਸੀਂ ਨੀ ਭਰਾਵਾਂ ਨਾਲ, ਤੁਸੀਂ ਨੀ ਭਰਾਵਾਂ ਨਾਲ ਬੋਲਣਾ, ਮੈਂ ਆਪੇ ਗੱਲ ਕਰ ਲਾਂਗੀ।
ਮੈਂ ਆਪੇ ਗੱਲ ਕਰ ਲਾਂਗੀ।
ਪੈਲੀ ਬੰਨਾ ਵੰਡਣ ਲੱਗੇ, ਪੈਲੀ ਬੰਨਾ ਵੰਡਣ ਲੱਗੇ, ਰੋਹੀ ਵੱਲ ਖਲੋਇਓ, ਮੈਂ ਆਪੇ ਗੱਲ ਕਰ ਲਾਂਗੀ। ਤੁਸੀਂ ਨੀ ਭਰਾਵਾਂ ਨਾਲ, ਤੁਸੀਂ ਨੀ ਭਰਾਵਾਂ ਨਾਲ ਬੋਲਣਾ, ਮੈਂ ਆਪੇ ਗੱਲ ਕਰ ਲਾਂਗੀ। ਮੇਰੇ ਵਿੱਚ ਅਕਲਾਂ ਬਥੇਰੀਆਂ, ਮੈਂ ਆਪੇ ਗੱਲ ਕਰ ਲਾਂਗੀ। ਭਰਾਵਾਂ ਨਾਲ ਬੋਲਣਾ, ਮੈਂ ਆਪੇ ਗੱਲ ਕਰ ਲਾਂਗੀ। ਮੇਰੇ ਵਿੱਚ ਅਕਲਾਂ, ਮੇਰੇ ਵਿੱਚ ਅਕਲਾਂ ਬਥੇਰੀਆਂ, ਮੈਂ ਆਪੇ ਗੱਲ ਕਰ
ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਕੜੇ ਚੱਕਦੀਆਂ, ਮੇਰਾ ਕੜਾ ਕਿਉਂ ਡੋਲਦਾ ਨੀ, ਮੇਰਾ ਮਾਹੀ ਭੰਗੜੇ ਵਿੱਚ ਡੋਲਦਾ ਨੀ, ਮੇਰਾ ਮਾਹੀ ਭੰਗੜੇ ਵਿੱਚ ਡੋਲਦਾ ਨੀ, ਮੇਰਾ। ਤੇਰਾ ਮੇਰੇ ਦਾ ਹਿੱਸਾ ਜਵਾਈ ਦੇ ਮੇਲੇ ਦਾ ਗਹਿਣਾ ਦੱਸਦੀ ਕੁੜੀਆਂ ਨੂੰ, ਜਨਮਾਂ ਹੀ ਮੇਰਾ ਦੱਸਦੀ ਕੁੜੀਆਂ ਨੂੰ, ਜਨਮਾਂ ਹੀ ਮੇਰਾ ਦੱਸਦੀ ਕੁੜੀਆਂ ਨੂੰ, ਜਨਮਾਂ ਹੀ ਮੇਰਾ ਦੱਸਦੀ ਕੁੜੀਆਂ ਨੂੰ, ਜਨਮਾਂ ਹੀ।
ਮੇਰੀ ਸੱਸ ਬੜੀ
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ।
ਸੁਣੀਦਾ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਲੀਆਂ ਵੇ, ਉਤੋਂ ਦੇ ਦੋ ਬੰਦ ਸੁਣੀਦੇ, ਉਤੋਂ ਦੇ ਦੋ ਬੰਦ ਸੁਣੀਦੇ, ਗੱਲ ਉਹਨਾਂ ਦੇ ਟਲੀਆਂ ਨੀ, ਆਂਦੇ ਚਨੇ ਦੀ ਮੱਕੀ ਬੀਜ ਦੇ, ਆਂਦੇ ਚਨੇ ਦੀ ਮੱਕੀ ਬੀਜ ਦੇ।
ਛਿੜਕਾਂਗੇ ਛੜੇ ਆਉਣਗੇ ਲੱਸੀ ਨੂੰ।
ਨੱਚਦੀ ਵੇਖਣਾ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ।
ਇੱਕ ਕੱਟਾ ਪਾਉਣਾ, ਮੇਰੇ ਬਾਪ
ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ।
ਦਾ ਹਾਲ ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਬਹੁਤੀ ਪੀ ਗਿਆ ਤੂੰ ਵੇ। ਤੂੰ ਵੇ ਘੋੜੀ ਪੀ ਲਿਆ ਕਰ ਵੇ ਮੁੰਡਿਆ, ਗੁੱਸੇ ਚੜ੍ਹਦੇ ਮੂੰਹ ਵੇ। ਘੋੜੀ ਪੀ ਲਿਆ ਕਰ ਵੇ ਮੁੰਡਿਆ, ਗੁੱਸੇ ਚੜ੍ਹਦੇ ਮੂੰਹ ਵੇ। ਘੋੜੀ ਪੀ ਲਿਆ ਕਰ।
ਬੀਬੀਆਂ ਨੇ ਜਿੱਥੇ ਖੂਬ ਬੋਲੀਆਂ ਪਾਈਆਂ, ਅਸੀਂ ਖੂਬ ਗਿੱਧਾ ਪਾਇਆ ਤੇ ਖੂਬ ਖੁਸ਼ੀ ਨਾਲ ਮੌਨਸੂਨ ਦੇ ਇਸ ਤਿਉਹਾਰ ਨੂੰ ਮਨਾਇਆ। ਜੇ ਤੁਹਾਨੂੰ ਸਾਡਾ ਤੀਆਂ ਸਪੈਸ਼ਲ ਵਲੌਗ ਪਸੰਦ ਆਇਆ ਤੇ ਸਾਡੇ ਚੈਨਲ ਨੂੰ ਜ਼ਰੂਰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤਾਂ ਜੋ ਪੰਜਾਬੀ ਵਿਰਸੇ ਨਾਲ ਜੁੜੀਆਂ ਹੋਰ ਗੱਲਾਂ ਅਸੀਂ ਆਪਣੇ ਚੈਨਲ ਤੇ ਸਾਂਝੀਆਂ ਕਰਦੇ ਰਹੀਏ।